ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 21 ਤੋਂ ਲੈ ਕੇ 25 ਮਾਰਚ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਸਮਾਂ ਗਰਮੀਆਂ ਦਾ ਸ਼ੁਰੂ ਹੋ ਚੁੱਕਿਆ ਹੈ, ਜਿਹਦੇ ਵਿੱਚ ਤਾਪਮਾਨ ਵਧਣੇ ਸ਼ੁਰੂ ਹੋ ਚੁੱਕੇ ਨੇ ਤੇ ਇਹਨਾਂ ਦਿਨਾਂ ਵਿੱਚ ਪ੍ਰੀ ਮੌਨਸੂਨ ਗਤੀਵਿਧੀਆਂ ਵੀ ਦੇਖੀ ਜਾਂਦੀਆਂ ਨੇ। ਆਉਂਦੇ 5 ਦਿਨਾਂ ਵਿੱਚ ਕੀ ਹਾਲਾਤ ਹੋਣਗੇ ਠੰਡ ਦੇ, ਸੌਰੀ ਗਰਮੀ ਦੇ, ਹਵਾ ਦੇ, ਮੀਂਹ ਦੇ ਤੇ ਕਿਸੇ ਹੋਰ ਤਰੀਕੇ ਦੀ ਗਤੀਵਿਧੀ ਦੇ ਕੀ ਹਾਲਾਤ ਨੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸ਼ੇਅਰ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ, ਹਲਕੀ ਦਰਮਿਆਨੀ ਬੱਦਲਵਾਈਆਂ ਪੱਛਮ ਦਿਸ਼ਾ ਤੋਂ ਆ ਰਹੀਆਂ ਨੇ, ਜੋ ਕਿ ਹੁਣ ਆਉਂਦੇ ਦਿਨਾਂ ਵਿੱਚ ਸਾਨੂੰ ਇਹਨਾਂ ਦਾ ਚੱਕਰ ਜਿਹੜਾ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗਾ, ਪਰ ਮੀਂਹ ਦੀ ਸੰਭਾਵਨਾਵਾਂ ਫਿਲਹਾਲ ਨਾ ਮਾਤਰ ਦੇ ਬਰਾਬਰ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਜਿਹੜਾ ਹੈ ਉਹ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਤਾਪਮਾਨ ਦੀ ਤਾਂ ਹੁਣ ਪੰਜਾਬ ਦੇ ਵਿੱਚ ਐਵਰੇਜ ਤਾਪਮਾਨ ਜਿਹੜਾ 30 ਤੋਂ 32 ਡਿਗਰੀ ਤੱਕ ਪਹੁੰਚ ਗਿਆ, ਜੋ ਕਿ ਆਉਂਦੇ ਦਿਨਾਂ ਵਿੱਚ 32 ਤੋਂ 33 34 ਡਿਗਰੀ ਤੱਕ ਜਾਣ ਦੀ ਉਮੀਦ ਬਣੀ ਹੋਈ ਹੈ, ਕਿਉਂਕਿ ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ। ਚੰਗੀਆਂ ਤੇਜ਼ ਕੜਾਕੇਦਾਰ ਧੁੱਪਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਪੰਜਾਬ ਦੇ ਵਿੱਚ ਉੱਤਰ ਪੱਛਮੀ ਠੰਡੀ ਹਵਾਵਾਂ ਚੱਲਣ ਦੇ ਕਾਰਨ ਥੋੜ੍ਹਾ ਬਹੁਤਾ ਤਾਪਮਾਨ ਕੰਟਰੋਲ ਦੇ ਵਿੱਚ ਹੈ। ਫਿਲਹਾਲ ਕੋਈ ਗਰਮੀ ਵਿੱਚ ਲੂ ਵਰਗੇ ਹਾਲਾਤ ਨਹੀਂ ਹਨ, ਜਿਸ ਦੇ ਕਾਰਨ ਸਵੇਰ ਸ਼ਾਮ ਨੂੰ ਹਲਕੀ ਤੋਂ ਠੰਡ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਪਰ ਆਉਂਦੇ ਦਿਨਾਂ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਮਾਰਚ ਦੇ ਆਖਰੀ ਦਿਨਾਂ ਤੱਕ ਥੋੜ੍ਹਾ ਬਹੁਤਾ ਅਸਰ ਜਿਹੜਾ ਗਰਮੀ ਦਾ ਹੋਰ ਵੱਧਦਾ ਹੋਇਆ ਦਿਖਾਈ ਦੇਵੇਗਾ। ਤਾਪਮਾਨ 35 ਡਿਗਰੀ ਨੂੰ ਵੀ ਹੱਥ ਲਗਾ ਸਕਦੇ ਨੇ। ਗੱਲ ਕੀਤੀ ਜਾਵੇ ਤਾਂ ਰਾਤ ਦੇ ਤਾਪਮਾਨ ਜਿਹੜੇ ਨੇ ਉਹ 18 ਤੋਂ ਲੈ ਕੇ 21 22 ਡਿਗਰੀ ਤੱਕ ਬਣੇ ਹੋਏ ਨੇ, ਜੋ ਕਿ ਹੁਣ ਫਿਲਹਾਲ ਆਉਂਦੇ 4-5 ਦਿਨਾਂ ਤੱਕ ਇਸੇ ਤਰੀਕੇ ਨਾਲ ਬਰਕਰਾਰ ਰਹਿਣਗੇ। ਕੋਈ ਵੱਡੀ ਹਲਚਲ ਫਿਲਹਾਲ ਦਿਖਾਈ ਨਹੀਂ ਦੇ ਰਹੀ। ਗੱਲ ਕਰਾਂਗੇ ਮੀਂਹ ਦੇ ਹਾਲਾਤਾਂ ਦੀ। ਆਉਂਦੇ 4-5 ਦਿਨਾਂ ਵਿੱਚ ਕਿਸੇ ਤਰੀਕੇ ਦੇ ਮੀਂਹ ਦੇ ਹਾਲਾਤ ਨਹੀਂ ਹਨ। ਹਵਾ ਥੋੜ੍ਹੀ ਜਿਹੀ ਉੱਤਰ ਪੱਛਮੀ ਦਿਸ਼ਾ ਤੋਂ ਤੇਜ਼ ਗਤੀ ਨਾਲ ਇੱਕ ਅੱਧੇ ਦਿਨ ਚੱਲ ਸਕਦੀ ਹੈ, ਪਰ ਕੋਈ ਵੱਡੀ ਉਮੀਦ ਫਿਲਹਾਲ ਹਵਾ ਦੇ ਵਿੱਚ ਵੀ ਬਦਲਾਅ ਦੀ ਦੇਖਣ ਨੂੰ ਨਹੀਂ ਮਿਲ ਰਹੀ। ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ, ਉਹਨਾਂ ਦੇ ਮੁਤਾਬਿਕ ਮੌਸਮ ਜ਼ਿਆਦਾਤਰ ਖੁਸ਼ਕ ਬਣੇ ਰਹਿਣ ਦੀ ਹੀ ਉਮੀਦ ਹੈ। ਗੱਲ ਕੀਤੀ ਜਾਵੇ ਤਾਂ ਜੋ ਪ੍ਰੀ ਮੌਨਸੂਨ ਗਤੀਵਿਧੀਆਂ ਨੇ ਉਹ ਫਿਲਹਾਲ ਆਉਂਦੇ 4-5 ਦਿਨਾਂ ਵਿੱਚ ਨਾ ਮਾਤਰ ਦੇ ਬਰਾਬਰ ਹੀ ਹਨ। ਮਾਰਚ ਮਹੀਨੇ ਦੇ ਆਖਰੀ ਦਿਨਾਂ ਵਿੱਚ ਇੱਕ ਅੱਧੀ ਗਤੀਵਿਧੀ ਦੇਖਣ ਨੂੰ ਮਿਲ ਸਕਦੀ ਹੈ, ਉਹ ਵੀ ਫਿਲਹਾਲ ਹਵਾ ਦੇ ਉੱਪਰ ਕਾਫੀ ਜ਼ਿਆਦਾ ਉਸਦਾ ਅਸਰ ਦੇਖਣ ਨੂੰ ਮਿਲੇਗਾ, ਕਿਉਂਕਿ ਹਵਾ ਜਿਹੜੀ ਹੈ ਉਹ ਫਿਲਹਾਲ ਉੱਤਰ ਪੱਛਮੀ ਦਿਸ਼ਾ ਤੋਂ ਚੱਲ ਰਹੀ ਹੈ। ਜਦੋਂ ਹਵਾ ਚੱਕਰਵਾਤੀ ਰੂਪ ਵਿੱਚ ਉੱਤਰ ਪੱਛਮ ਜਾਂ ਫਿਰ ਪੂਰਬ ਤੋਂ ਅਚਾਨਕ ਬਦਲਣਗੀਆਂ ਤਾਂ ਪ੍ਰੀ ਮੌਨਸੂਨ ਗਤੀਵਿਧੀਆਂ ਵੀ ਆਪਣਾ ਰੁੱਖ ਪੰਜਾਬ ਦੇ ਉੱਪਰ ਦਿਖਾਉਣਗੀਆਂ। ਗੱਲ ਕੀਤੀ ਜਾਵੇ ਤਾਂ ਵੱਡਾ ਮੀਂਹ ਜਾਂ ਕਿਸੇ ਕੋਈ ਭਾਰੀ ਝੱਖੜ ਝੁੱਲਣ ਦੀ ਉਮੀਦ ਫਿਲਹਾਲ ਨਹੀਂ ਕੀਤੀ ਜਾ ਰਹੀ, ਕਿਉਂਕਿ ਇਹਨਾਂ ਦਿਨਾਂ ਵਿੱਚ ਅਕਸਰ ਦੇਖਣ ਨੂੰ ਮਿਲਦੇ ਇੱਕ ਅੱਧਾ ਭਾਰਾ ਮੀਂਹ ਸਾਨੂੰ ਦੇਖਣ ਨੂੰ ਹੀ ਮਿਲਦਾ ਹੈ। ਪਰ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਅਜਿਹਾ ਕੋਈ ਵੀ ਅਲਰਟ ਜਾਰੀ ਨਹੀਂ ਹੋਇਆ ਕਿ ਜਿਸ ਦੇ ਵਿੱਚ ਕੋਈ ਭਾਰਾ ਮੀਂਹ ਸਾਨੂੰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੇ। ਅਗਰ ਕੋਈ ਇਸ ਅਜਿਹੀ ਅਲਰਟ ਜਾਰੀ ਹੋਣਗੇ ਤਾਂ ਸਭ ਤੋਂ ਪਹਿਲਾਂ ਜਾਣਕਾਰੀ ਤੁਹਾਨੂੰ ਪਹੁੰਚਾਵਾਂਗੇ ਅਤੇ ਹਰ ਤਰੀਕੇ ਦੀ ਅਪਡੇਟ ਰਹਿਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਤੇ। ਮਿਲਦੇ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।